ਨਿੱਕੀ ਨਿੱਕੀ ਗੱਲ ਤੇ ਸਾਰਾ ਦਿਨ ਨਾਲ ਤਾਂ ਕਲੇਸ਼ ਕਰਦੀ ਹੋ, ਨਾਲੇ ਆਪਦਾ ਦਿਮਾਗ ਖਰਾਬ ਕਰਦੀ ਹੋ ਨਾ, ਕੀ ਮਿਲਦਾ?
ਫਿਰ ਤੁਸੀਂ ਇਹ ਗੱਲ ਆਪਦੀ ਭੈਣ ਨੂੰ ਵੀ ਸਮਝਾ ਸਕਦੇ ਹੋ।
ਚੱਲ ਮੇਰੀ ਗੱਲ ਸੁਣ, ਮੈਂ ਕਰ ਲੂੰ ਗੱਲ, ਠੀਕ ਹੈ? ਕੋਈ ਨਹੀਂ, ਐਵੇਂ ਤੂੰ ਵੀ ਨਾ ਮੂਡ ਖਰਾਬ ਕਰ ਆਪਦਾ। ਜੀ ਲਾ ਕੇ ਰੱਖਿਆ ਕਰ, ਜੇ ਇਹਨਾਂ ਨੂੰ ਆਪਦੇ ਸਮਝੇਗੀ ਤਾਂ ਹੀ ਤੇਰੀਆਂ ਬਣਨਗੀਆਂ ਇਹ।
ਜਦ ਇਹ ਵੀ ਮੈਨੂੰ ਸਮਝ ਲੈਣਗੇ ਕਸ ਚ ਕੁਛ ਉਹਨਾਂ ਦਾ, ਜੇ ਮੈਨੂੰ ਜਿਵੇਂ ਮੰਮੀ ਪ੍ਰੀਤ ਨੂੰ ਰੱਖਦੇ ਨੇ, ਮੈਨੂੰ ਆਪਣੀ ਕੁੜੀ ਸਮਝ ਲੈਣਗੇ, ਕੀ ਫਰਕ ਪੈਂਦਾ?
ਯਾਰ ਤੈਨੂੰ ਕੁੜੀਏ ਸਮਝਣਗੇ, ਕੋਈ ਨਹੀਂ, ਥੋੜਾ ਬਹੁਤਾ ਟਾਈਮ ਲੱਗਦਾ ਹਨਾ, ਅੰਡਰਸਟੈਂਡ ਕਰੋ ਇੱਕ ਦੂਜੇ ਨੂੰ, ਕਿੱਡੀ ਗੱਲ ਹੈਗੀ।
ਜਦ ਤੁਹਾਡੇ ਸਾਹਮਣੇ ਅਗਰ ਤੁਸੀਂ ਦੇਖਦੇ ਨਾ ਇੰਨਾ ਕੁਝ ਬੋਲੀ ਆ ਕਿ ਕੁੜੀਆਂ ਦਾ ਕੋਈ ਮਤਲਬ ਹੁੰਦਾ ਇੰਨਾ ਬੋਲਣ ਦਾ?
ਚੱਲ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੈਂ ਪ੍ਰੀਤ ਨਾਲ ਗੱਲ ਕਰੂੰ, ਠੀਕ ਹੈ?
ਪਹਿਲਾਂ ਵੀ ਐਵੇਂ ਹੀ ਬੋਲਦੀ ਸੀ।
ਮੇਰੀ ਗੱਲ ਸੁਣ, ਮੈਂ ਗੱਲ ਕਰ ਲੂੰ ਪ੍ਰੀਤ ਨਾਲ, ਸਮਝਾ ਦੂੰ, ਠੀਕ ਹੈ? ਤੁਸੀਂ ਐਵੇਂ ਨਾ ਮਾੜੀ ਮਾੜੀ ਗੱਲ ਤੇ ਉਹ ਕਰਿਆ ਕਰੋ। ਚੱਲ ਆ ਨਿਬੇੜ ਦੇ ਜਿਹੜੇ ਦੋ ਕੰਮ ਹੈਗੇ ਯਾਰ, ਚਾਹ ਬਣਾ ਲਿਆ, ਠੀਕ ਹੈ?
ਮੈਂ ਤਾਂ ਜਦ ਸਮਝੂਗੀ, ਕੱਲ ਨੂੰ ਇਹਦਾ ਵਿਆਹ ਕਰਾਂਗੇ, ਫਿਰ ਗਾਹਾਂ ਵਾਲੇ ਸਮਝ ਜਾਣਗੇ, ਉਹਨਾਂ ਨੂੰ ਵੀ ਤੁਸੀਂ ਸਮਝਾ ਲਓਗੇ।
ਚੱਲ ਮੈਂ ਕਹਿ ਦੂੰ ਪ੍ਰੀਤ ਨੂੰ, ਕੋਈ ਨਹੀਂ, ਮਾੜੀ ਮਾੜੀ ਗੱਲ ਤੇ ਕੋਈ ਫਾਇਦਾ ਨਹੀਂ ਹੁੰਦਾ ਐਵੇਂ ਕਰਕੇ, ਠੀਕ ਹੈ? ਜਾ ਕਰ ਲਾ, ਚਾਹ ਬਣਾ ਲਿਆ, ਠੀਕ ਹੈ?
ਬਣਾ ਲਿਓ ਨੀ।
ਜਾ ਬਣਾ ਲਿਆ, ਐਵੇਂ ਨਾ ਮੂਡ ਖਰਾਬ ਕਰਿਆ ਕਰ।